ਹੋ ਗਏ ਹੈ। ਪਤਾ ਨਹੀਂ ਬਾਬੇ ਦੇ ਚਰਨਾਂ 'ਚ ਕਿੰਨੀਆਂ ਅਰਦਾਸਾਂ ਪੂਰੀਆਂ ਹੋ ਜਾਣੀਆਂ ਕਰਦੇ ਹੋਏ ਇਸੇ ਛਿੰਝ ਮੇਲੇ 'ਚ ਚਾਰ ਮਿੱਤਰੋ।
ਵਾਹ ਬਈ ਵਾਹ, ਬਣ
ਡਰੋਨ
ਜਸ ਕਰਨ ਅਗਰ ਜੱਸਾ ਪਹਿਲਵਾਨ ਕੁਸ਼ਤੀ ਜਿੱਤਦਾ ਹੈ ਤਾਂ ਕਹਿੰਦੇ ਵੀ ਮਨਿੰਦਰ ਮਾਲਟਾ, ਅਗਰ ਕਹਿੰਦੇ ਜੱਸਾ ਪੱਟੀ ਕੁਸ਼ਤੀ ਜਿੱਤਦਾ ਹੈ ਤਾਂ ਇਹਨਾਂ ਭਰਾਵਾਂ ਵੱਲੋਂ ਗਿਆਰਾਂ ਸੌ ਰੁਪਇਆ ਹੈਗਾ।
ਹਾਂ, ਇੱਧਰ
ਹਫ਼ਤਾ ਪਹਿਲਾਂ ਜਾਂ ਦੀਵਾਲੀ ਤੋਂ ਇੱਕ ਹਫ਼ਤਾ ਬਾਅਦ ਰਕੜਾ ਡਾਹਾਂ ਦੇ ਦੰਗਲ ਦੀ ਗੱਲ ਹੋਣੀ ਹੈ।
ਜੀ।
ਓਂਕਾਰ ਰਕੜਾ ਡਾਹਾਂ ਵਾਲਾ ਆਖਦਾ ਬਈ ਤੇ ਪਾਲ ਸਾਡਾ ਭਰਾ ਇੰਗਲੈਂਡ 'ਚ ਵਸਦਾ ਬਲੈਤੀਆ ਆਖਦਾ ਬਈ ਦੀਵਾਲੀ ਤੋਂ ਇੱਕ ਹਫ਼ਤਾ ਪਹਿਲਾਂ ਜਾਂ ਬਾਅਦ ਦੇ ਵਿੱਚ ਸਿਰੇ ਦਾ ਦੰਗਲ ਕਰਾਉਣਾ ਹੈ। ਹਾਂਜੀ,
ਲਓ ਜੀ, ਸਿਰੇ ਦੀ ਕੁਸ਼ਤੀ ਉਧਰ ਛਿੰਦਾ ਰੇਤੇ ਵਾਲਾ ਘਮੌਰ ਵਾਲਾ ਆ ਪੰਜ ਸੌ ਰੁਪਈਆ ਬਾਪੂ ਗਾਂਧੀ ਵਾਲਾ ਨੋਟ ਫੜਾ ਗਿਆ ਬਈ ਜੱਸਾ ਕੁਸ਼ਤੀ ਦਾ ਫੈਸਲਾ ਕਰੇ, ਪੰਜ ਸੌ ਰੁਪਏ ਦੇ ਵੱਡੇ ਮਾਣ ਕਰ ਦਿਆਂਗੇ। ਪਰ ਦੂਜੇ ਪਾਸੇ ਆ ਸ਼ੀਸ਼ ਵੀ ਚੋਟੀ ਦਾ ਪਹਿਲਵਾਨ ਹੈ, ਇੱਧਰ ਲੰਬਰ ਸ਼ਾਹ ਕੋਟੀ ਨੇ ਸਿਰੇ ਕਰਾਤੇ ਹੈ, ਆ ਫੈਸਲੇ ਆਰ ਪਾਰ ਦੇ ਕਰਾਤੇ ਹੈ। ਇੱਕ ਜ਼ੋਰ ਦੀ ਕੁਸ਼ਤੀ ਹੈ, ਆ ਮੱਲ ਦੋਨੋਂ ਹੀ ਚੋਟੀ ਦੇ ਹੈ। ਕਿਹੜਾ ਮੱਲ ਦਾ ਮਾਰ ਕੇ ਅੱਜ ਕੁਸ਼ਤੀ ਦਾ ਫੈਸਲਾ ਕਰਦਾ ਕਿ ਘਰ ਵਿੱਚ ਜਦੋਂ ਪੁੱਤ ਦਾ ਜਨਮ ਹੁੰਦਾ, ਮਾਪੇ ਪਾਲਦੇ ਨਾਲ ਪਿਆਰ ਮਿੱਤਰੋ, ਖੁਸ਼ੀ ਮਾਪਿਆਂ ਨੂੰ ਉਦੋਂ ਫਿਰ ਹੋਰ ਚੜ੍ਹਦੀ ਜਦੋਂ ਪੁੱਤ ਭਲਵਾਨੀ ਲਈ ਹੋ ਜਾਏ ਤਿਆਰ ਮਿੱਤਰੋ, ਉਹ ਕਿਸੇ ਉਸਤਾਦ ਦੀ ਨਿਗਾਹ ਚੜ੍ਹ ਜਾਏ, ਉਹ ਦਿੰਦੇ ਨੇ ਫਿਰ ਤਰਾਸ਼ ਮਿੱਤਰੋ। ਇਹ ਤਾਂ ਬਿੜਗ ਮਾਵਾਂ ਦੇ ਬਲੀ ਪੁੱਤ ਆ ਬਣ ਜਾਂਦੇ ਨੇ ਸੁਪਰ ਸਟਾਰ ਮਿੱਤਰੋ। ਅੱਜ ਤਾਂ ਡਰੋਨ ਘੁੰਮਦੇ ਆ।
ਵਾਹ ਬਈ ਵਾਹ, ਕੇ ਬਣ ਜਾਂਦੇ ਨੇ ਸੁਪਰ।
ਦਾ ਫਿਰ ਤੋਂ ਇੱਕ ਵਾਰ ਅਨਾਉਂਸ ਕਰ ਦਿਓ ਬਾਈ ਇਕਵੰਜਾ ਹਜ਼ਾਰ ਆ ਅਗਲੇ ਸਾਲ। ਹਾਂਜੀ,
ਲਓ ਜੀ, ਅਗਲੇ
ਸਟਾਰ ਮਿੱਤਰੋ। ਲਓ ਵੀ ਦਰਸ਼ਕ ਵੀਰਿਓ, ਆ ਘਮੌਰ ਪਿੰਡ ਦੇ ਕੁਸ਼ਤੀ ਦੰਗਲ ਲਈ ਅਗਲੇ ਸਾਲ ਲਈ ਕਹਿੰਦੇ ਵੱਡੀ ਅਨਾਉਂਸਮੈਂਟ ਹੋ ਗਈ ਹੈ ਕਿ ਮੋਹਨ ਸਿੰਘ ਜੀ ਯੂ ਐਸ ਏ ਪਿੰਡ ਮੈਤਪੁਰ ਲੱਦਣੇ ਵਾਲੇ ਵੱਲੋਂ ਕਿ ਦੁੱਗ ਦੁੱਗ ਕਰੇ ਸੱਤਰ ਹਜ਼ਾਰ ਨਹੀਂ, ਪਰ ਹੁਣ ਦੋ ਲੱਖ ਤੋਂ ਉੱਤੇ ਪੈਂਦਾ। ਉਹ ਮਾਰੋ ਖੁੱਲ ਕੇ ਤਾੜੀ ਮੋਹਨ ਸਿੰਘ ਜੀ ਯੂ ਐਸ ਏ ਦੇ ਨਾਂ ਤੇ।
ਹਾਂ, ਅਗਲੇ ਸਾਲ ਬੁਲਟ ਰਿਵਾਸ ਬੁਕਿੰਗ ਹੋ ਗਈ ਹੈ।
ਤੇ ਤੇ ਕੰਗ ਸਾਹਿਬ ਇੱਕ ਮਿੰਟ, ਕੰਗ ਸਾਹਿਬ ਇੱਕ ਮਿੰਟ ਦਿਓ। ਤੇ ਵੱਡੀ ਅਨਾਉਂਸਮੈਂਟ ਇੱਕ ਹੋਰ ਸੁਣ ਲਓ ਜੀ। ਆ ਗੁਰਦੀਪ ਜੀ ਯੂਕੇ ਵਾਲੇ ਕਹਿੰਦੇ ਉਹ ਦੁੱਗ ਦੁੱਗ ਅਸੀਂ ਵੀ ਕਰਾ ਦੇਣੀ, ਉਹਨਾਂ ਵੱਲੋਂ ਵੀ ਬੁਲਟ ਮੋਟਰਸਾਈਕਲ ਦਿੱਤਾ ਜਾਣਾ। ਮਾਰੋ
ਬਈ ਵਾਹ, ਮਾਰ ਦਿਓ ਗੁਰਦੀਪ ਦੇ ਨਾਂ ਤੇ ਅਗਲੇ ਸਾਲ ਬੋਲਟ ਮੋਟਰਸਾਈਕਲ ਦਿੱਤਾ ਜਾਣਾ।
ਰੁਕ ਜਾਓ, ਰੁਕ ਜਾਓ, ਹਲੇ ਹੋਰ ਰੁਕ ਜਾਓ। ਸਰਬਜੀਤ ਸਿੰਘ ਜੀ ਯੂ ਐਸ ਏ ਵਾਲੇ ਲਿਖੋ ਫਿਰ ਇੱਕ ਹੋਰ ਬੁਲਟ ਮੋਟਰਸਾਈਕਲ, ਉਹ ਮਾਰ ਦਿਓ ਲਲਕਾਰਾ।
ਬਈ ਵਾਹ।
ਤੇ ਜੋਗਿੰਦਰ ਸਿੰਘ ਜੀ ਯੂਕੇ ਵਾਲਿਆਂ ਵਾਸਤੇ ਵੀ ਮਾਰ ਦਿਓ ਤਾੜੀ, ਉਹਨਾਂ ਵੱਲੋਂ ਵੀ ਜਿਹੜੀ ਸੁੰਨ ਦੀ ਆ ਮੁੰਦਰੀ ਦਿੱਤੀ ਜਾਣੀ ਹੈ। ਮੰਗੀ ਸਨੀ ਗੋਪੀ ਕਹਿੰਦੇ ਚੇਲੇ ਨੂੰ ਕਹਿੰਦੇ ਮੁੰਦੀ ਮੁੰਦਰੀ ਦੇਣੀ ਹੈ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ।
ਹੈਲੋ
ਲੋ ਸਾਹਮਣੇ
ਬਈ ਵਾਹ, ਉਧਰ ਮਨਿੰਦਰ ਮਾਲਟੇ ਵਾਲਾ Announce ਕਰਦਾ ਗਿਆਰਾਂ ਸੌ ਰੁਪਏ ਦੇਣਾ ਜੇ ਜੱਸਾ ਜਿੱਤਦਾ।
hello hello.
ਹਾਂਜੀ ਭਾਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਦਾਨੀ ਸੱਜਣਾ ਨੇ ਦਾਨ ਲੌਂਸ ਕਰਾਏ, ਆਪਾਂ ਤਾੜੀ ਨਹੀਂ ਮਾਰੀ, ਉਹਨਾਂ ਦੇ ਹੌਸਲਾ ਵੇ ਤਾੜੀ ਜ਼ਰੂਰ ਹੋਣੀ ਚਾਹੀਦੀ ਹੈ ਇੱਥੇ।
ਐਨੇ ਨੇ ਪੈਸੇ ਖਰਚ ਕੇ ਆ ਤੁਹਾਡਾ ਮਨੋਰੰਜਨ ਕਰਨ ਵਾਸਤੇ ਮਹਿੰਗੇ ਤੋਂ ਮਹਿੰਗਾ ਪਹਿਲਵਾਨ ਬੁਲਾ ਲਿਆ ਆ ਜਿਹੜੇ ਦਾਨੀ ਸੱਜਣ ਆ। ਆਪਾਂ ਯਾਰ ਇੱਕ ਤਾੜੀ ਮਾਰ ਕੇ ਹੌਸਲਾ ਅਫਜ਼ਾਈ ਕਰਨ ਨੂੰ ਕਿੰਨੀ ਕੁ ਆਪਾਂ ਨੂੰ ਮੁਸ਼ਕਲ ਆਉਂਦੀ ਆ। ਮਾਰੋ ਮੇਰੇ ਵੀਰ ਖਿੱਚ ਕੇ ਤਾੜੀ ਇੱਕ, ਤੁਹਾਡੀ ਵੀ ਹਾਜ਼ਰੀ ਲੱਗ ਜਾ ਬਾਬੇ ਦੇ ਘਰ। ਧੰਨਵਾਦ ਤੁਹਾਡਾ ਇੱਥੇ ਆਇਆਂ ਦਾ, ਸਾਰਿਆਂ ਦਾ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ ਬਈ ਵਾਹ, ਸਾਬੀ ਬੈਂਸ ਕੰਗ ਸਾਹਿਬ, ਸਾਬੀ ਬੈਂਸ ਵੱਲੋਂ ਅਗਲੇ ਸਾਲ ਇਕਵੰਜਾ ਹਜ਼ਾਰ ਰੁਪਈਆ। ਵਾਕਿਆ ਇਹ ਭਾਈ ਪਰਮਾਤਮਾ ਨੇ ਕਿਰਪਾ ਕਰੀ ਹੋਈ ਹੈ, ਸਾਰੇ ਭਰਾਵਾਂ ਤੇ ਵੱਡੇ ਸਹਿਯੋਗ ਹੈ। ਪਰ ਜਿਹੜੀ ਆਹ ਕੁਸ਼ਤੀ ਚੱਲਦੀ ਹੈ ਇਸ ਸਾਲ, ਇਹ ਕੁਸ਼ਤੀ ਦਾ ਜਿਹੜਾ ਇਨਾਮ ਹੈ ਬੁਲਟ ਪਲੱਸ ਪੰਜਾਹ ਹਜ਼ਾਰ ਰੁਪਈਆ, ਸਰਦਾਰ ਮੋਹਨ ਸਿੰਘ ਜੀ ਮਤਬਰ ਅਲਦਨੀ, ਮਹਾਰਾਜਾ ਰੈਸਟੋਰੈਂਟ ਅੜਿਆਨਾ ਸ਼ਹਿਰ ਯੂ ਐਸ ਏ, ਉਹਨਾਂ ਦੇ ਨਾਲ ਹੀ ਸਰ ਬਹੁਤ ਹੀ ਸਤਿਕਾਰਯੋਗ ਸਰਦਾਰ ਹਰਪ੍ਰੀਤ ਸਿੰਘ ਜੀ ਥਾਂਦੀ, ਜਿਹੜੇ ਕਿ ਹਰ ਸਾਲ ਸਵਰਗਵਾਸੀ ਸਰਦਾਰ ਹਰਜੀਤ ਸਿੰਘ ਜੀ ਥਾਂਦੀ ਹੋਰਾਂ ਦੀ ਯਾਦ ਦੇ ਵਿੱਚ ਕਹਿ ਲਓ ਵੀ ਮਹਿਤਪੁਰ ਅਲਦਨੀ ਦੇ ਵਿੱਚ ਬੁਲਟ ਮੋਟਰਸਾਈਕਲ ਦਿੰਦੇ ਆ। ਮਹਿਤਪੁਰ ਅਲਦਨੀ ਵਾਲਾ ਜਿਹੜਾ ਦੰਗਲ ਹੈ ਉਹ ਇਸ ਸਾਲ ਨਹੀਂ ਹੋਣਾ, ਕੈਂਸਲ ਹੋ ਗਿਆ ਸੀਗਾ, ਇੱਕੇ ਕੁਸ਼ਤੀ ਕਰਵਾਈ ਹੈ, ਉਹ ਬੁਲਟ ਜਿਹੜਾ ਇਸ ਸਾਲ ਇੱਥੇ ਦਿੱਤਾ ਗਿਆ ਹੈ। ਇਹਨਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ। ਇਹ ਜਿਹੜਾ ਇਹ ਝੰਡੀ ਚੱਲਦੀ ਹੈ, ਇਹਦਾ ਇਨਾਮ ਸਰਦਾਰ ਮੋਹਨ ਸਿੰਘ ਜੀ ਮਹਿਤਪੁਰ ਅਲਦਨੀ ਤੇ ਨਾਲ ਹੀ ਸਾਡੇ ਹਰਪ੍ਰੀਤ ਥਾਂਦੀ ਹੋਰਾਂ ਦੇ ਪਰਿਵਾਰ ਵੱਲੋਂ ਜਿਹੜੀ ਦਿੱਤੀ ਗਈ ਹੈ, ਬਹੁਤ ਬਹੁਤ ਧੰਨਵਾਦ ਹੈ। ਹਾਂਜੀ ਕੰਗ ਸਾਹਿਬ।
ਉਧਰ ਮਨਿੰਦਰ ਮਾਲਟੇ ਦਾ ਸਾਡਾ ਵੀਰ ਅਨਾਉਂਸ ਕਰਾਦਾ, ਜੇ ਜੱਸਾ ਪੱਟੀ ਜਿੱਤਦਾ ਗਿਆਰਾਂ ਸੌ ਰੁਪਈਆ, ਗਿਆਰਾਂ ਸੌ ਰੁਪਈਆ ਸਾਡੇ ਕੋਲ ਪਹੁੰਚ ਚੱਕਾ। ਜੇ ਜੱਸਾ ਪੱਟੀ ਜਿੱਤਦਾ ਗਿਆਰਾਂ ਸੌ ਰੁਪਈਆ ਦਿੱਤਾ ਜਾਣਾ।
ਵਾਹ ਬਈ ਵਾਹ, ਕੰਗ ਸਾਹਿਬ ਕਹਿੰਦੇ ਸਾਬੀ ਵੈਦ ਦਾ ਫਿਰ ਤੋਂ ਇੱਕ ਵਾਰ ਅਨਾਉਂਸ ਕਰ ਦਿਓ ਬਾਈ, ਇਕਵੰਜਾ ਹਜ਼ਾਰ ਆ ਅਗਲੇ ਸਾਲ।
ਲਓ ਜੀ,
ਹਾਂਜੀ
ਲਓ ਜੀ, ਅਗਲੇ ਸਾਲ ਕਹਿੰਦੇ ਪੰਜਾਬ ਦਾ ਸ਼ਹੀਦ ਭਗਤ ਸਿੰਘ ਨਗਰ ਜ਼ਿਲ੍ਹੇ ਦਾ ਤਹਿਸੀਲ ਬਲਾਚੌਰ ਦਾ ਗੱਡਮਾ ਛਿੰਝ ਮੇਲਾ ਦੋ ਹਜ਼ਾਰ ਪੱਚੀ ਚ ਘੁਮਾਰ ਦੀ ਧਰਤੀ ਤੇ ਹੋਏਗਾ। ਤਿੰਨ ਚਾਰ ਬੁਲਟ ਮੋਟਰਸਾਈਕਲ ਜਿਹੜੇ ਅਨਾਉਂਸ ਹੋ ਗਏ ਆ, ਪਤਾ ਨਹੀਂ ਦਾਦੇ ਦੇ ਚਰਨਾਂ 'ਚ ਕਿੰਨੀਆਂ ਅਰਦਾਸਾਂ ਪੂਰੀਆਂ ਹੋ ਜਾਣੀਆਂ, ਹੋਰ ਝੋਟੀਆਂ ਕੜੇ ਮੁੰਦੀਆਂ ਆ ਜਾਣੀਆਂ।
ਵਾਕਿਆ ਆ ਕਹਿੰਦੇ ਪੱਟੀ ਵਾਲਾ ਜੱਸਾ ਪਰਲੇ ਪਾਸੇ ਆ।
ਆ ਕੌਣ ਆ? ਇਹ ਪੱਟੀ ਵਾਲਾ ਜੱਸਾ।
ਕੰਗ ਸਾਹਿਬ ਅੱਜ ਦੀਆਂ ਕੁਸ਼ਤੀਆਂ ਕਹਿੰਦੇ ਬਾਬਾ ਦੀਪਾ ਜੀ ਗੱਦੀ ਨਸ਼ੀਨ ਪੰਜ ਪੀਰੀ ਦਰਬਾਰ ਡੇਰਾ ਬਾਬਾ ਫਲਾਹੀ ਉਹਨਾਂ ਵੱਲੋਂ ਜਿਹੜੀਆਂ ਬੰਨੀਆਂ ਗਈਆਂ, ਬਾਬਾ ਜੀ ਕਿਸੇ ਕਾਰਨ ਜਿਹੜੇ ਨਹੀਂ ਪੁੱਛ ਸਕੇ, ਤਹਿ ਦਿਲੋਂ ਧੰਨਵਾਦ ਕਰਦੇ ਆ ਦੰਗਲ ਕਮੇਟੀ, ਬਹੁਤ ਬਹੁਤ ਧੰਨਵਾਦ ਹੈ। ਉਧਰ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਜੋਗਿੰਦਰ ਸਿੰਘ ਜੀ ਯੂਕੇ ਇਹਨਾਂ ਬੋਲਾਂ ਲਈ ਪੰਜ ਸੌ ਰੁਪਏ ਦੇ ਵੱਡੇ ਮਾਣ ਪੌਦੇ ਕਰਦੇ ਆ, ਬਹੁਤ ਬਹੁਤ ਧੰਨਵਾਦ ਹੈ। ਦੰਗਲ ਕਮੇਟੀ ਵੱਲੋਂ ਬਾਬਾ ਜੀ ਹੋਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਅਗਲੀ ਗੱਲ ਕੰਗ ਸਾਹਿਬ ਕਰਨਗੇ।
ਲੋ ਉਧਰ ਬਾਬਾ ਜੀ ਦੀਪਾ ਬਾਬਾ ਜੀ, ਅਸੀਂ ਧੰਨਵਾਦ ਕਰਦੇ ਹਾਂ ਮਹਾਪੁਰਸ਼ਾਂ ਦਾ। ਨਵੰਬਰ ਮਹੀਨੇ 'ਚ ਚਾਲੀ ਪੰਤਾਲੀ ਲੱਖ ਰੁਪਏ ਦੇ ਬਜਟ ਵਾਲਾ ਕਹਿੰਦੇ ਪੀਰ ਬਾਬਾ ਫਲਾਈ ਸਾਹਿਬ ਸ਼ੇਰਗੜ੍ਹ ਦੇ ਵਿੱਚ ਵੱਡਾ ਦੰਗਲ ਕਰਾਉਂਦੇ, ਪੂਰੇ ਪੰਜਾਬ ਦੇ, ਦੁਆਬੇ ਦੇ, ਹਿਮਾਚਲ ਦੇ ਅੱਸੀ ਪਰਸੈਂਟ ਦੰਗਲ ਕਮੇਟੀਆਂ ਬਾਬਾ ਜੀ ਦੇ ਨਾਲ ਤੈਅ ਮੈਂ ਕਰਕੇ ਕੁਸ਼ਤੀਆਂ ਦੇ ਜੋੜ ਮਿਲਾਉਂਦੇ ਆ ਕਿ ਕੁੰਡਾ ਬੜਾ ਮਸ਼ਹੂਰ ਕਹਿੰਦੇ ਪੱਟੀ ਵਾਲੇ ਜੱਸੇ ਦਾ। ਅੱਜ ਦੇਖਦੇ ਕਿਹੋ ਜਿਹਾ ਦਾਅ ਮਾਰਦਾ, ਕਿਹੋ ਜਿਹੀ ਕੁਸ਼ਤੀ ਦਾ ਫੈਸਲਾ ਕਰਦਾ। ਹੇਠਲੇ ਪਾਸੇ ਆ ਅਸ਼ੀਸ਼ ਹੈ ਕਹਿੰਦੇ ਹੁੱਡਾ, ਆ ਹਰਿਆਣੇ ਦਾ ਪਹਿਲਵਾਨ ਹੈ, ਆ ਹਰਿਆਣੇ ਦਾ ਸ਼ੋਰ ਹੈ। ਉੱਪਰਲੇ ਪਾਸੇ ਪੰਜਾਬ ਦਾ ਮਾਝੇ ਦਾ ਜ਼ਿਲ੍ਹਾ ਤਰਨਤਾਰਨ ਦਾ ਪੱਟੀ ਦੇ ਲਾਗੇ ਚੁੜਸੇਵਾਲ ਪਿੰਡ ਹੈ। ਆ ਭਾਨੇ ਉਸਤਾਦ ਦਾ ਚੰਡਿਆ ਹੋਇਆ ਆ ਮੱਲ ਹੈ ਕਹਿੰਦੇ ਛਿੰਦੇ ਪੱਟੀ ਦਾ ਬੇਟਾ। ਇਸ ਸਮੇਂ ਜੱਸਾ ਪੱਟੀ ਹੈ, ਚੜ੍ਹਦੀ ਬਰੇਸ ਵਾਲਾ ਮੱਲ ਹੈ, ਮਾਵਾਂ ਦੇ ਬਲੀ ਪੁੱਤ ਬੱਬਰ ਸ਼ੇਰ ਹੈ, ਵਰਦੇ ਹੋਏ ਢੋਲ ਹੈ।
ਲਓ
ਉਹ ਬੱਲੇ ਬੱਲੇ ਬੱਲੇ
ਆਓ ਬੱਲੇ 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 ਜਿਹੜੀ ਹੋਈ ਪਈ ਹੈ। ਤੇ ਬਹੁਤ ਬਹੁਤ ਧੰਨਵਾਦ ਕਰਦੇ ਆ ਸਰਬਜੀਤ ਸਿੰਘ ਜੀ ਯੂ ਐਸ ਏ ਸਾਡੇ ਪ੍ਰਧਾਨ ਸਾਹਿਬ, ਉਹ ਜਿਨ੍ਹਾਂ ਵੱਲੋਂ ਢਾਈ ਲੱਖ ਦੇ ਵੱਡੇ ਸਹਿਯੋਗ ਹੈ। ਮੋਹਨ ਸਿੰਘ ਜੀ ਯੂ ਐਸ ਏ ਬਹੁਤ ਬਹੁਤ ਧੰਨਵਾਦ ਹੈ। ਗੋਸ਼ਾ ਪਹਿਲਵਾਨ ਜੀ ਬਦਵਈ ਬਹੁਤ ਬਹੁਤ ਧੰਨਵਾਦ ਹੈ। ਸਰਬਜੀਤ ਸਿੰਘ ਜੀ ਸਰਬਜੀਤ ਸਿੰਘ ਜੀ ਯੂ ਐਸ ਏ ਬਹੁਤ ਬਹੁਤ ਧੰਨਵਾਦ ਹੈ। ਉਹਨਾਂ ਦੇ ਫਾਦਰ ਸਾਹਿਬ ਜੀ ਮੇਜਰ ਸਿੰਘ ਜੀ ਯੂ ਐਸ ਏ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਲਾਈਵ ਜੁੜੇ ਹੋਏ ਵੱਡਾ ਧੰਨਵਾਦ ਹੈ। ਤੇ ਦਾਦਾ ਜੀ ਕਰਮਾ ਠੇਕੇਦਾਰ ਸਾਹਿਬ ਕਹਿੰਦੇ ਪੂਰੀ ਬੱਲੇ ਬੱਲੇ ਹੋਈ ਪਈ ਹੈ ਕਿ ਪੂਰੀ ਬੱਲੇ ਬੱਲੇ ਹੋਈ ਪਈ ਹੈ ਕਿ ਜ਼ੋਰ ਲੱਗਦੇ ਨੇ ਮੱਲਾਂ ਦੇ, ਉਹ ਰੱਜ ਕੇ ਕਰਦੇ ਤੁਸੀਂ ਦਾਨ ਕਿ ਮਾਲਕ ਮਿਹਰ ਕਰੂਗਾ ਚੀਮਿਆ ਪਰ ਜਾਣੀ ਤੁਹਾਡੀ ਪੈਸਿਆਂ ਵਾਲੀ ਖਾਨ, ਆਪਣੀ ਨੇਕ ਕਮਾਈ ਦਾ ਹਿੱਸਾ ਇਹਨਾਂ ਮੱਲਾਂ ਉੱਤੋਂ ਵਾਰ ਦਿਓ ਕਿ ਜਿਹਨੂੰ ਹੱਥ ਦਿੱਤੇ ਪਰਮਾਤਮਾ ਨੇ ਉਹ ਖੁੱਲ ਕੇ ਤਾੜੀ
ਮਾਰ ਦਿਓ, ਖੁੱਲ ਕੇ ਤਾੜੀ ਮਾਰ ਦਿਓ।
ਵਾਹ ਬਈ ਵਾਹ, ਖੁੱਲ ਕੇ ਤਾੜੀ ਮਾਰ ਦਿਓ।
ਆ ਇੱਧਰ ਵੀ
ਸਰਦਾਰ ਸਰਬਜੀਤ ਸਿੰਘ ਜੀ ਯੂ ਐਸ ਏ, ਬਹੁਤ ਬਹੁਤ ਧੰਨਵਾਦ ਹੈ ਭਰਾ ਦਾ। ਕਹਿ ਲਓ ਵੀ ਆਨੰਦ ਮਾਣਦਾ ਦੰਗਲ ਦਾ ਪੁੱਜ ਨਹੀਂ ਸਕਿਆ, ਰੂਹ ਬੜੀ ਤੀ ਵੀ ਦੰਗਲ ਦੇਖਣਾ ਪਿੰਡ ਦਾ, ਪਰ ਪੁੱਜ ਨਹੀਂ ਸਕਿਆ ਸਾਡਾ ਭਰਾ। ਪਰ ਮੁਬਾਰਕਾਂ ਨੇ ਬਹੁਤ ਬਹੁਤ ਭਰਾ ਨੂੰ, ਔਰ ਇਹਨਾਂ ਬੋਲਾਂ ਲਈ ਵੱਡੇ ਮਾਣ ਥੋੜਾ ਪੌਦੇ ਕਰਦਾ, ਪੰਜ ਸੌ ਦੇ ਵੱਡੇ ਮਾਣ ਇਹਨਾਂ ਬੋਲਾਂ ਲਈ ਪੌਦੇ ਕਰਦਾ ਹੈ ਸਰਦਾਰ ਸਰਬਜੀਤ ਸਿੰਘ ਜੀ ਕੁਮਾਰ ਯੂ ਐਸ ਏ, ਬਹੁਤ ਬਹੁਤ ਧੰਨਵਾਦ ਭਰਾ ਦਾ। ਹਾਂਜੀ,
ਵਾਕਈ ਵਾਕਈ ਸਰਬਜੀਤ ਸਿੰਘ ਜੀ
ਉਹ ਬੱਲੇ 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 ਕਿ ਹੋ ਗਈ ਬੱਲੇ ਬੱਲੇ, ਕਦੀ ਉੱਪਰ ਕਦੀ ਥੱਲੇ। ਅੱਜ ਤਾਂ ਬੱਲੇ ਬੱਲੇ ਘੁਮਾਰ ਦੀ ਧਰਤੀ ਤੇ। ਅਜੇ ਤਾਂ ਦਸ ਮਿੰਟ ਦਾ ਸਮਾਂ ਬੀਤਿਆ, ਇੱਕ ਇੱਕ ਮਿੰਟ ਘੰਟੇ ਵਾਂਗੂ ਲੰਘਦਾ ਪਹਿਲਵਾਨਾਂ ਦਾ, ਇੰਨਾ ਜ਼ੋਰ ਲੱਗਦਾ। ਉਹਦੇ ਸਾਡੇ ਲੰਬਰ ਸ਼ਾਹ ਗੋਡੀ ਜੀ ਚੈੱਕ ਕਰ ਰਹੇ ਆ ਕਿ ਮੱਲਾਂ ਨੇ ਸਿਰਾ ਕਰਾਤਾ, ਦੋਨੋਂ ਮੱਲ ਚੋਟੀ ਦੇ ਹੈ ਕਿ ਮੁੜਕੋ ਮੁੜਕੀ ਹੋ ਗਿਆ ਯਾਰੋ ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ ਜਿਸਮ ਕਠੋਰ ਚੋਬਰਾਂ ਦਾ, ਚੜੀ ਜਵਾਨੀ ਗਰਮ ਖੂਨ ਲਲਕਾਰੇ ਤਾਂ ਵੱਜਦੇ,
ਔਰ ਰਾਜੇ ਖੇਲੇ ਅੜਬ ਪੰਜਾਬੀ, ਹਾਂ ਡਰ ਕੇ ਨਹੀਂ ਭੱਜਦੇ।
ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ।
ਵਾਕਈ ਕਹਿੰਦੇ ਆਰ ਪਾਰ ਦੇ ਫੈਸਲੇ ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ, ਫੈਸਲੇ ਆਰ ਪਾਰ ਦੇ, ਵੇਖਦੇ ਕੌਣ ਜਿੱਤਦਾ, ਕੌਣ ਹਾਰਦਾ, ਬਾਤ ਸਮੇਂ ਦੀ ਹੈ, ਆਏ ਬਾਤ ਸਮੇਂ ਦੀ ਹੈ। ਕਹਿੰਦਾ ਮੂਹਰੇ ਖੜ ਕੇ ਹੌਸਲਾ ਕਰਕੇ ਉਹ ਭੂਤਰਿਆ ਸਭ ਸਿੰਘਾਂ ਤੋਂ ਫੜ ਕੇ, ਕਹਿੰਦਾ ਖਿੱਬੀ ਲਾ ਕੇ ਕਿਸੇ ਕਿਸੇ ਨੂੰ ਬਲ ਹੁੰਦਾ ਡਿੱਗਣ ਦਾ, ਰਾਜੇ ਖੇਲੇ ਅੜਬ ਪੰਜਾਬੀ।
ਉਹ ਜਿਗਰਾ ਰੱਖਦੇ ਖੇਡਣ ਦਾ, ਇੱਧਰ ਰੱਖਿਆ ਧੌਣ ਤੇ ਗੋਡਾ।
ਵਾਹ ਬਈ ਵਾਹ,
ਆ ਉੱਪਰਲੇ ਪਾਸੇ ਜੱਸਾ, ਹੇਠਲੇ ਪਾਸੇ ਅਸ਼ੀਸ਼ ਹੈ। ਧਰਤੀ ਮਾਤਾ ਨੂੰ ਟਿਕਾਇਆ ਮੱਥਾ, ਪਰ ਹਾਰ ਜਿੱਤ ਅਸ਼ੀਸ਼ ਵੀ ਚੋਟੀ ਦਾ ਪਹਿਲਵਾਨ ਹੈ।
ਵਾਕਈ ਕੰਗ ਸਾਹਿਬ ਉਧਰ ਗਿਆਰਾਂ ਸੌ ਰੁਪਇਆ ਜੇਤੂ ਲਈ ਸਰਦਾਰ ਜੋਗਿੰਦਰ ਸਿੰਘ ਜੀ ਯੂਕੇ ਹੋਰਾਂ ਵੱਲੋਂ।
ਹਾਂ ਯੂਕੇ ਵਾਲੇ ਭਾਈ ਭਾਈ ਜੇ ਕੁਸ਼ਤੀ ਵਧੀਆ ਲੱਗੀ ਪਹਿਲਵਾਨਾਂ ਲਈ ਵੀ ਤਾੜੀ ਮਾਰੋ
ਹਾਂ, ਐ ਨੋਟ ਕਰਦੇ ਆਈਏ।
ਬਈ ਤਾੜੀ ਜ਼ੋਰਦਾਰ ਮਾਰ ਦਈਏ।
ਜ਼ੋਰਦਾਰ। ਅੱਜ
ਕੰਗ ਸਾਹਿਬ, ਇਹ ਮੇਲਾ ਕਹ ਲਓ ਵੀ ਸਬੂਤ ਹੈ, ਦਰਸ਼ਕ ਢੱਕੋ ਢੱਕੀ ਖੜੇ ਆ। ਜਿੰਨੇ ਦਰਸ਼ਕ ਪਹਿਲਾਂ ਸੀਗੇ ਜਦੋਂ ਦੰਗਲ ਸ਼ੁਰੂ ਹੋਇਆ, ਓਨੇ ਹੀ ਹੋਣਾ ਹੈ। ਕੋਈ ਵਿਰਲਾ ਹੀ ਘਰ ਨੂੰ ਗਿਆ। ਇਹ ਇਸ ਗੱਲ ਦਾ ਸਬੂਤ ਆ ਵੀ ਵਾਕਿਆ ਦੰਗਲ ਸਿਰੇ ਹੈ, ਦੰਗਲ ਸਿਰੇ ਹੈ। ਕਹਿੰਦਾ ਕਲਯੁਗ ਵਿੱਚ ਬੰਦਾ ਚੰਟ ਹੋਣਾ ਚਾਹੀਦਾ ਹੈ।
ਉਹ ਕੁਸ਼ਤੀ ਦੇ ਵਿੱਚ ਯਾਰੋ ਕਰੰਟ ਹੋਣਾ ਚਾਹੀਦਾ ਹੈ।
ਕਹਿੰਦਾ ਘਰ ਦੀ ਲੜਾਈ ਗੱਲ ਆਮ ਮੈਲੀ ਵਾਲਿਆ,
ਉਹ ਹੁੰਦੇ ਸੂਰਮੇ ਜੋ ਕੌਮਾਂ ਪਿੱਛੇ ਲੜ ਜਾਂਦੇ ਨੇ।
ਉਂਝ ਮੀਣੀਆਂ ਦੀਆਂ ਤਾਂ ਬੱਲੇ ਟੱਕਰਾਂ ਹੀ ਹੁੰਦੀਆਂ,
ਆ ਸਿੰਘ ਕੁੰਡੀਆਂ ਦੇ ਮੱਲੋ ਮੱਲੀ ਅੜ ਜਾਂਦੇ ਨੇ ਕਿ ਸਿੰਘ ਕੁੰਡੀਆਂ ਦੇ ਮੱਲੋ ਮੱਲੀ।
ਅੜ ਜਾਂਦੇ ਨੇ। ਵਾਹ ਬਈ ਵਾਹ,
ਆੜ ਜਾਂਦੇ ਨੇ।
ਅੜ ਜਾਂਦੇ ਨੇ।
ਤੇ ਸਰਦਾਰ ਸਰਜੀਤ ਸਿੰਘ ਜੀ ਯੂ ਐਸ ਏ ਵਾਲੇ ਪੰਜਾਬੀ ਮਾਂ ਬੋਲੀ ਵਾਲੇ ਵੱਡੇ ਮਾਣ ਕਰਦੇ ਐ। ਕਹਿੰਦੇ ਅਮਰੀਕਾ ਦੀ ਧਰਤੀ ਤੇ ਵੱਡਾ ਕਾਰੋਬਾਰ ਹੈ, ਅਮਰੀਕਾ ਦੁਨੀਆ ਦਾ ਸਰਪੰਚ ਦੇਸ਼ ਹੈ ਕਿ ਸ਼ੀਸ਼ੇ ਮੂਹਰੇ ਛਾਤੀ ਤਾਂ ਹਰੇਕ ਤਣਦਾ, ਉਹ ਘਰ ਵਿੱਚ ਦਾਰਾ ਸਿੰਘ ਹਰੇਕ ਬਣਦਾ। ਪਤਾ ਲੱਗ ਜਾਂਦਾ ਜਦੋਂ ਪੈਂਦਾ ਆ ਬਗਾਨੇ ਨਾਲ ਬਾਹ ਸੋਹਣਿਆ, ਉਹ ਫਿਰ ਲੈਂਦਾ ਆ ਬਗਾਨਾ ਪੁੱਤ ਢਾਹ
ਆਏ ਹੋਏ ਹੋਏ,
ਸੋਹਣਿਆ ਤੇ ਸਰਬਜੀਤ ਸਿੰਘ
ਸੋਹਣਿਆ।
ਉਧਰ ਐ ਰਿਸਾ ਪਰਲੇ ਪਾਸੇ।
ਯੂ ਐਸ ਏ, ਵੱਡੇ ਮਾਣ ਵੱਡੇ ਸਤਿਕਾਰ ਸਾਡੇ ਪੰਜਾਬੀ ਬੋਲਾਂ ਦੇ। ਅੱਜ ਅਮਰੀਕਾ 'ਚ ਬੈਠੇ ਆਪਣੇ ਪਰਿਵਾਰ ਦੇ ਨਾਲ ਆਪਣੀ ਮਾਂ ਮਿੱਟੀ ਨਾਲ ਮੋਹ ਕਰਦੇ ਹੋਏ ਇਸੇ ਛਿੰਝ ਮੇਲੇ 'ਚ ਪਰ ਮਾਰੋ ਤਾੜੀਆਂ।
ਓਏ ਹੋਏ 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 ਹੋਏ, ਆ ਕੌਣ ਆ ਅੱਧੀ ਵਾਲਾ ਜੱਟਾ।
ਉਹ ਤਾੜੀ ਮਾਰ ਦਈਏ।
ਇਹ ਜੱਸਾ ਜਕਾਰਾ।